ਗਿਆਨੀ ਗੁਰਮਿੰਦਰ ਸਿੰਘ ਜੀ ਸਿੰਘ ਸਾਹਿਬ ਦਾ ਬਾਰੇ ਕਹਿੰਦੇ ਸ਼ੀਰ ਸਿੰਘਾਂ ਦੇ ਅਸਥਾਨਾਂ ਤੇ ਨਿਮਰਤਾ ਨਾਲ ਜਾਓ। ਪਾਵਨਾ ਨਾਲ ਜਾਓ। ਕੁਝ ਬਣ ਕੇ ਨਾ ਜਾਓ। ਕਿੰਤੂ ਪਰੰਤੂ ਨਾ ਲੈ ਕੇ ਜਾਓ। ਨਿਮਰਤਾ ਵਿੱਚ ਪਿਆਰ ਵਿੱਚ ਉਹ ਗੈਣ ਲਗੇ ਸ਼ੀਰ ਸਿੰਘਾਂ ਕੋਲ ਕੋਈ ਨਿਮਰਤਾ ਪਿਆਰ ਵਿੱਚ ਜਾਵੇ ਢਵੇ ਜੋ ਸਾਡੇ ਲੇਖਾਂ 'ਚ ਲਿਖਿਆ ਹੈ ਸ਼ੀਰ ਸਿੰਘ ਉਹ ਵੀ ਦਿੰਦੇ ਨੇ ਤੇ ਜਿਹੜੇ ਕੋਲ ਗੱਫੇ ਪਏ ਹੁੰਦੇ ਨੇ ਉਹਨਾਂ ਗੱਫਿਆਂ ਨਾਲ ਵੀ ਸਾਡੀ ਝੋਲੀ ਭਰਦੇ ਉਹ ਲੋਕ ਗੱਫੇ ਵੀ ਦੇ ਦਿੰਦੇ ਜੀ ਸਤਿ ਸ੍ਰੀ ਅਕਾਲ ਗੱਲ ਬੜੀ ਵੱਡੀ ਜੇ ਕਰਮਾਂ ਚੋਂ ਦੇਣਾ ਲੱਗ ਗੱਲ ਐ ਉਹ ਬਾਬਾ ਦੀਪ ਸਿੰਘ ਜੀ ਨੂੰ ਕੁੰਜੀਆਂ ਦਿੱਤੀਆਂ ਗੁਰੂ ਰਾਮਦਾਸ ਜੀ ਨੇ ਕਲਗੀਆਂ ਲੈਨੇ ਦੀਪ ਸਿਆ ਕੋਈ ਸੇਰਾ ਚੜਾਂਦਾ ਕੋਈ ਰੁਮਾਲਾ ਚੜਾਂਦਾ ਕੋਈ ਮਾਇਆ ਚੜਾਂਦਾ ਤੁਸੀਂ ਆਪਣਾ ਸੀਸ ਚੜਾ ਦਿੱਤਾ ਅੱਜ ਤੋਂ ਬਾਦ ਖੀਸਾ ਮੇਰਾ ਤੇ ਹੱਥ ਤੇਰਾ ਜਿਵੇਂ ਮੇਰੇ ਦਰ ਤੇ ਰੌਣਕਾਂ ਲੱਗਣ ਗਈਆਂ ਤੇਰੇ ਦਰ ਤੇ ਵੀ ਰੌਣਕਾਂ ਲੱਗਣ ਗਈਆਂ ਗਜਕਾਰਾ ਦੇਉ ਪਿਆਰ ਨਾਲ ਦੀਪ ਸਿਆਂ ਤੇਰੇ ਤੇ ਇੰਨੀਆਂ ਖੁਸ਼ੀਆਂ ਜੇ ਤੇ ਦਿਆਲੂ ਹੋ ਕੇ ਕਰਮਾਂ ਤੋਂ ਬਾਹਰੋਂ ਵੀ ਕੁਝ ਤੂੰ ਦੇਣਾ ਚਾਹਵੇਂਗਾ ਗੱਫੇ ਗੁਰੂ ਨਾਨਕ ਦਾ ਕਰ ਨਾ ਨਹੀਂ ਕਰੇਗਾ ਜਿੰਨੂੰ ਤੂੰ ਕਰਮਾਂ ਤੋਂ ਬਾਹਰੋਂ ਗੱਫੇ ਦੇ ਦੇਵੇਂ ਉਹਨੇ ਤੇ ਸਹੀ ਵੱਜ ਜੇਗੀ ਗੁਰਨਾਨਕ ਦੀ ਆਖੋ ਸੱਜਣਾ ਕੋਈ ਤੁਹਾਡੇ ਚੋਂ ਇਹ ਚੀਜ਼ ਨੂੰ ਕੱਟ ਨਹੀਂ ਕਰ ਸਕਦਾ ਉਹ ਬਾਬਾ ਜੀ ਕੋਲ ਗਫੇ ਤੇ ਪਈ ਹੋਏ ਐ ਨਾ ਬਖੀਸ਼ਾਂ ਦੇ ਜਿਹੜਾ ਮਨ ਕਰਕੇ ਟੰਗਾ ਉਹਨਾ ਬਸ ਹੱਥ ਫੜ ਕੇ ਉਹ ਗਿਆਨੀ ਸਿੰਘ ਸਾਹਿਬ ਜੀ ਨੇ ਵਜਨ ਸੁਣਾਇਆ ਕਹਿੰਦੇ ਨਿਮਰਤਾ ਵਿੱਚ ਪਿਆਰ ਵਿੱਚ ਸ਼ਰਧਾ ਚ ਜਾਵੇ ਕੋਈ ਸਿੱਖ ਸਿੰਘਾਂ ਦੇ ਚਰਨਾ ਵਿੱਚ ਕਰਮਾ ਚੋਂ ਵੀ ਦਿੰਦੇ ਨੇ ਕਰਮਾਂ ਤੋਂ ਵਾਰੋਂ ਵੀ ਉਹਨਾਂ ਨੂੰ ਅਗਰ ਤਿਆਰ ਹੈ ਕਰਮਾਂ ਤੋਂ ਵਾਰ ਵੀ ਆਪਣੇ ਕੋਲੋਂ ਗੱਫੇ ਦੇ ਕੇ ਸਾਡੀਆਂ ਝੋਲੀਆਂ ਭਰ ਸਕਦੇ ਗੁਰੂ ਨਾਨਕ ਦੇ